ਇਹ ਚੈਲੰਜ ਨੂੰ ਦੱਸੋ ਮਿੱਤਰੋ, ਸਾਰੇ ਪੰਜਾਬ ਦੇ ਵਿੱਚੋਂ ਕਿਹੜਾ ਪਿੰਡ ਅਸੈਪਟ ਕਰਦਾ ਹੈ? ਜਿੰਨੀਆਂ ਵੀ ਪਿੰਡ ਦੀਆਂ ਸਿੰਗਲ ਸੜਕਾਂ ਹੁੰਦੀਆਂ, ਆਪਾਂ ਲਿੰਕ ਰੋਡ ਕਹਿ ਦਿੰਨੇ ਆ, ਇਹ ਸਿੰਗਲ ਸੜਕਾਂ ਤੇ ਇੰਨੇ ਦਰਖਤ ਲੱਗੇ ਹੋਣ, ਇੰਨੀ ਸੰਘਣੀ ਛਾਂ ਹੋਵੇ ਅਤੇ ਇੰਨੀ ਸੋਹਣੀ ਸੜਕ ਲੱਗਦੀ ਹੋਵੇ ਯਾਰ, ਰੂਹ ਨੂੰ ਨਾ ਸਕੂਨ ਮਿਲ ਜਾਂਦਾ ਜਦੋਂ ਵੀ ਇਸ ਸੜਕ ਉੱਪਰ ਦੀ ਲੰਘੀਦਾ। ਪਹਿਲਾਂ ਵੀ ਆਪਾਂ ਇਹ ਸੜਕ ਦੀ ਇੱਕ ਵੀਡੀਓ ਪਾਈ ਸੀਗੀ ਕਿ ਸਲੂਟ ਹੈ ਗੋਲੇਵਾਲ ਤੇ ਨਥੇਹੇ ਪਿੰਡ ਦਿਆਂ ਨੂੰ, ਕਿ ਜਿਹੜੇ ਪਿੰਡਾਂ 'ਚ ਹੁਣ ਇਸ ਸਾਲ ਦਰਖਤ ਲੱਗੇ ਆ, ਤਾਂ ਇਹ ਪਿੰਡ ਵਾਲਿਆਂ ਨੇ ਅੱਜ ਤੋਂ 4-5 ਸਾਲ ਪਹਿਲਾਂ ਇਹ ਦਰਖਤ ਲਾ ਕੇ ਕਾਮਯਾਬ ਅੱਜ ਨੂੰ ਕਰ ਲਏ ਬਈ। ਤੇ ਦੇਖੋ ਕਿੰਨੀ ਸੋਹਣੀ ਸੜਕ ਲੱਗਦੀ ਹੈ ਯਾਰ, ਹਨਾ, ਕਿੰਨੀ ਹਰਿਆਲੀ ਹੈ ਇਹ ਸੜਕ ਤੇ। ਬਾਕੀ ਦਿਲ ਨੂੰ ਸਕੂਨ ਮਿਲਦਾ ਇੱਥੇ ਆ ਕੇ ਵੀ ਕੁਦਰਤ ਤਾਂ ਆਹ ਹੈ ਯਾਰ, ਹਨਾ। ਇਹ ਪਿੰਡਾਂ ਨੇ ਬਈ ਅੱਜ ਤੋਂ 4-5 ਸਾਲ ਪਹਿਲਾਂ ਇਹ ਦਰਖਤ ਲਾਏ ਸੀ ਤੇ ਅੱਜ ਦੇਖ ਲਓ ਗੱਲਾਂ ਹੁੰਦੀਆਂ ਇਹ ਸੜਕ ਦੀਆਂ ਯਾਰ। ਹੈਗਾ ਕੋਈ ਹੋਰ ਸਾਰੇ ਪੰਜਾਬ 'ਚ ਪਿੰਡ ਇਹੋ ਜਿਹਾ ਜਿਹੜਾ ਅਸੈਪਟ ਕਰਦਾ ਵੀ ਹਾਂ, ਮੇਰੇ ਪਿੰਡ 'ਚ ਇਦਾਂ ਦੀ ਸੜਕ ਹੈਗੀ ਹੈ? ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜਾਂ ਮੈਸੇਜ ਕਰ ਦਿਓ ਆਪਾਂ ਨੂੰ। ਪੇਜ ਨੂੰ ਕਰ ਲਓ ਆਪਣੇ ਨੂੰ ਫੋਲੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਯਾਰ, ਹਨਾ। ਸਾਰੇ ਪੰਜਾਬ 'ਚ ਆਪਣੀ ਵੀਡੀਓ ਇਹ ਘੁੰਮਣੀ ਚਾਹੀਦੀ ਆ। ਧੰਨਵਾਦ ਜੀ।